ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਲੋਕ ਆਪਣਾ ਉਮੀਦਵਾਰ ਚੁਣਨ ਦੇ ਲਈ, ਵੋਟ ਪਾਉਣ ਦੇ ਲਈ ਆਪਣੇ ਆਪਣੇ ਪੋਲਿੰਗ ਬੂਥਾਂ ਦੇ ਉੱਪਰ ਜਾ ਰਹੇ ਨੇ। ਜੇਕਰ ਜਲੰਧਰ ਦੀ ਗੱਲ ਕਰੀਏ ਤਾਂ ਪਹਿਲੇ 2 ਘੰਟਿਆਂ ਦੇ ਵਿੱਚ 10% ਵੋਟ ਪੋਲ ਹੋ ਚੁੱਕੀ ਹੈ। ਮੇਰੇ ਨਾਲ ਇੰਡੋ ਅਮਰੀਕਨ ਫਰੈਂਡਸ ਗਰੁੱਪ ਦੇ ਚੇਅਰਮੈਨ Raman Dutt ਜੀ ਮੌਜੂਦ ਨੇ, ਜਿਹੜੇ ਪੰਜਾਬ ਦੇ ਭਖਦੇ ਮਸਲਿਆਂ ਦੇ ਉੱਪਰ ਅਕਸਰ ਹੀ ਆਪਣੇ ਵਿਚਾਰ ਸਾਂਝੇ ਕਰਦੇ ਨੇ। ਤਾਂ ਵੋਟ ਪਾ ਕੇ ਆਏ ਨੇ। ਤਾਂ ਰਮਨ ਜੀ, ਵੋਟ ਤੁਸੀਂ ਪਾ ਆਏ ਹੋ, ਕੀ ਮਾਹੌਲ ਕੀ ਨਜ਼ਰ ਆ ਰਿਹਾ ਜਲੰਧਰ ਦਾ?
ਪਹਿਲਾਂ ਤੇ ਸਾਰੇ ਦਰਸ਼ਕਾਂ ਨੂੰ, jagbani ਦੇ ਦਰਸ਼ਕਾਂ ਨੂੰ ਵਧਾਈਆਂ। ਅੱਜ ਐਡਾ ਵੱਡਾ ਮਹਾਨ ਪਰਵ ਜਿਹੜਾ ਚੱਲ ਰਿਹਾ, ਇਹ ਤਿਉਹਾਰ ਹੈ, ਲੋਕਤੰਤਰ ਦਾ ਤਿਉਹਾਰ ਹੈ, ਅੱਜ ਅਸੀਂ ਮਨਾਈਏ। ਮੈਂ ਵੋਟ ਪਾਇਆ, ਸਾਰਿਆਂ ਨੂੰ ਅਪੀਲ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਵੋਟ ਪਾ ਕੇ ਆਉਣ, ਕਿਉਂਕਿ ਇਹੀ ਸਾਨੂੰ ਅਧਿਕਾਰ ਮਿਲਿਆ, ਸੰਵਿਧਾਨ ਨੇ ਸਾਨੂੰ ਅਧਿਕਾਰ ਮਿਲਿਆ ਕਿ ਅਸੀਂ ਵੋਟ ਪਾ ਕੇ ਆਪਣੀ ਮਨਮਰਜ਼ੀ ਸਰਕਾਰ ਚੁਣੀਏ। ਕਿਉਂਕਿ ਬਹੁਤ ਮੁਲਕ ਐਸੇ ਹੈਗੇ ਜਿੱਥੇ ਕਿ ਤੁਹਾਨੂੰ ਰਾਈਟ ਹੀ ਹੈ ਨਹੀਂ, ਜੋ ਰਾਜੇ ਨੇ ਕਹਿਤਾ, ਜੋ ਬਣ ਗਿਆ, ਉਹ ਤੋਂ ਆਮ ਬੰਦੇ ਨੂੰ ਕੋਈ ਰਾਈਟ ਹੀ ਨਹੀਂ। ਸਾਨੂੰ ਸਾਡੇ ਪੁਰਾਣੇ ਬਜ਼ੁਰਗਾਂ ਨੇ, ਸੰਵਿਧਾਨ ਦੇ ਨਿਰਮਾਤਾ ਨੇ, ਸਾਨੂੰ ਇੱਥੇ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਇਹ ਅਧਿਕਾਰ ਦਿੱਤਾ ਹੈ ਕਿ ਆਪਣੀ ਵੋਟ ਪਾ ਕੇ ਆਪਣੀ ਸਰਕਾਰ ਚੁਣੀਏ। ਇਹ ਇੱਕ ਇਹੋ ਜਿਹਾ ਇਕੱਲਾ ਮਤ, ਇਹੋ ਜਿਹਾ ਦਾਨ ਹੈ ਮਤਦਾਨ, ਜਿਹਦੇ ਵਿੱਚ ਆਪਣੀ ਜੇਬ ਚੋਂ ਪੈਸਾ ਕੋਈ ਨਹੀਂ ਜਾਂਦਾ, ਸਗੋਂ ਸਰਕਾਰੀ ਛੁੱਟੀ ਵੀ ਮਿਲਦੀ, ਸਰਕਾਰੀ ਛੁੱਟੀ ਮਿਲਦੀ ਹੈ। ਪ੍ਰਾਈਵੇਟ ਵੀ ਸੰਸਥਾ ਕੋਈ ਤੁਹਾਨੂੰ ਆਪਣੇ ਕੰਮ ਤੋਂ ਰੋਕ ਨਹੀਂ ਸਕਦੀ ਆਪਣੇ ਵੋਟ ਪਾਉਣ ਦੇ ਅਧਿਕਾਰ ਤੋਂ। ਤੇ ਇਹ ਅਧਿਕਾਰ, ਇਹ ਦਾਨ ਜਿਹੜਾ ਮਿਲਿਆ, ਹੋਰ ਦਾਨ ਤੇ ਆਪਣੇ ਪੈਸੇ ਲੱਗਦੇ ਤੇ ਕੋਈ ਪੈਸਾ ਨਹੀਂ ਲੱਗਦਾ। ਮੈਂ ਸਭ ਨੂੰ ਅਪੀਲ ਕਰਾਂਗਾ ਕਿ ਬਹੁਤ ਬੁਰਾ ਹੁੰਦਾ ਹੈ ਜਦੋਂ ਦੇਖਦੇ 55% ਵੋਟ ਪਈ, 50% ਵੋਟ ਪਈ, ਹਰ ਸਾਲ ਵੋਟ ਘਟਦੀ ਜਾ ਰਹੀ ਹੈ। ਤੇ ਜਦੋਂ ਆਪਾਂ ਬਾਹਰ ਗੱਲ ਕਰਦੇ ਹਾਂ, ਆਪਾਂ ਗੱਲਾਂ ਬਹੁਤ ਬਹੁਤ ਵੱਡੀਆਂ ਕਰਦੇ ਹਾਂ ਕਿ ਜੀ ਸਰਕਾਰ ਜੀ ਗਲਤ ਬਣ ਗਈ ਜੀ, ਜਾਂ ਸਾਡੇ ਕਹਿਣਾ ਨਹੀਂ ਮੰਨਦਾ, ਉਦੋਂ ਅਸੀਂ ਵੋਟ ਪਾਉਣ ਨਹੀਂ ਜਾਂਦੇ। ਜਾਂ ਕਈ ਵਾਰੀ ਅਸੀਂ ਲੋਕ, ਸਾਡੇ ਲੋਕ ਕਈ ਵਾਰੀ ਕਿਸੇ ਪ੍ਰਭਾਵ ਹੇਠਾਂ ਆ ਕੇ ਵੋਟ ਪਾ ਦਿੰਦੇ ਆ, ਉਹ ਵੀ ਗਲਤ ਹੈ। ਮਤਦਾਨ ਜਿਹੜਾ ਮਤ ਹੈ, ਮਤ ਦਾ ਮਤਲਬ ਜਿਹੜਾ ਤੁਹਾਡੇ ਅੰਦਰਲਾ ਮਤ ਹੈਗਾ, ਉਹਦੇ ਹਿਸਾਬ ਨਾਲ ਅਸੀਂ ਵੋਟ ਪਾਈਏ ਤੇ ਆਪਣੀ ਸਰਕਾਰ ਚੁਣੀਏ। ਜਿਹਨੂੰ ਮਰਜ਼ੀ ਵੋਟ ਪਾਓ, ਭਾਵੇਂ ਤੁਸੀਂ ਨੋਟਾਂ ਨੂੰ ਵੋਟ ਪਾਓ, ਘਰੋਂ ਆ ਕੇ ਯਾਰ ਵੋਟ ਤਾਂ ਪਾਓ, ਇਹ ਛੁੱਟੀ ਦਾ ਦਿਨ ਨਹੀਂ ਹੈਗਾ। ਜਿੱਦਾਂ ਆਪਾਂ ਹੁਣ ਗੱਲ ਕਰ ਰਹੇ ਸੀ ਕਿ 10% ਸਿਰਫ ਵੋਟ ਪਈ ਹੈ ਯਾਰ, ਮਤਲਬ ਕਿ ਸਵੇਰੇ ਸਵੇਰ ਦਾ ਵੇਲਾ ਸੀ ਵੋਟ ਪਾਉਣ ਦਾ, ਮਤਲਬ ਲੋਕੀ ਘਰਾਂ ਚੋਂ ਨਿਕਲ ਕੇ ਵੋਟ ਪਾਉਣ, ਮਤਲਬ ਠੰਡਾ ਇਲਾਕਾ, ਅੱਗੇ ਗਰਮੀ ਵਧੀ ਜਾ ਰਹੀ ਹੈ, ਇਹ ਛੁੱਟੀ ਦਾ ਤਿਉਹਾਰ ਨਹੀਂ ਹੈਗਾ। ਮੈਂ ਤਾਂ ਇਹ ਕੱਲ੍ਹ ਨੂੰ ਅਗਰ ਇਦਾਂ ਹੀ ਵੋਟਾਂ ਚੱਲਦੀਆਂ ਰਹੀਆਂ, ਮੈਂ ਤਾਂ ਆਪਾਂ ਸੁਪਰੀਮ ਕੋਰਟ 'ਚ ਕੇਸ ਫਾਈਲ ਕਰਾਂਗੇ। ਨਹੀਂ ਤਾਂ ਮਤਲਬ ਕਿ ਲੋਕਾਂ ਨੂੰ ਜਿਹੜਾ ਨਾ, ਜਿਹੜੇ ਵੋਟ ਹੈਗੀ ਹੈ, ਇਹ ਮਤਲਬ ਕਿ ਇਹ ਨਹੀਂ ਤਾਂ ਪੈਨਲਟੀ ਲੱਗਣੀ ਚਾਹੀਦੀ ਯਾਰ। ਮਤਲਬ ਕਿ ਬਾਅਦ ਦੇ ਵਿੱਚ ਜਦੋਂ ਇਕੱਠੇ ਹੋਣਾ ਸਾਰੇ, ਹਰ ਲੋਕਾਂ ਨੇ ਕਹਿਣਾ ਜੀ ਇਹ ਸਰਕਾਰ ਗਲਤ ਬਣ ਗਈ ਜੀ ਜਾਂ ਕਿਸੇ ਸਾਡੀ ਬਣ ਗਈ ਜੀ, ਵੋਟ ਅਸੀਂ ਪਾਉਣ ਜਾਂਦੇ। ਅੱਧੀ ਦੁਨੀਆ, ਅੱਧੀ ਆਬਾਦੀ ਤੇ ਵੋਟ ਪਾਉਣ ਨਹੀਂ ਜਾ ਰਹੀ, ਤੇ ਫਿਰ ਆਪਾਂ ਕਿੱਦਾਂ ਕਰਾਂਗੇ ਕਿ ਸਾਡੀ ਸਰਕਾਰ ਬਣ ਗਈ?
ਤੁਹਾਨੂੰ ਕਾਰਨ ਕੀ ਲੱਗਦਾ ਹੈ ਰਮਨ ਜੀ? ਤੁਸੀਂ ਤਾਂ ਐਨਾਲਿਸਿਸ ਕਰਕੇ ਦੇਖਿਆ ਹੋਊਗਾ ਕਿ ਵੋਟ ਪਰਸੈਂਟੇਜ ਹਰ ਸਾਲ ਘਟਦਾ ਕਿਉਂ ਜਾ ਰਿਹਾ?
ਘਟਦਾ ਇਹ ਜਾ ਰਿਹਾ ਜੀ, ਦੋ ਤਿੰਨ ਚੀਜ਼ਾਂ ਹੈਗੀਆਂ। ਕਈ ਵਾਰ ਕੀ ਹੁੰਦਾ ਹੈ ਕਿ ਆਮ ਜਨਤਾ ਦੀ ਉਮੀਦਾਂ ਤੇ ਸਰਕਾਰਾਂ ਨਹੀਂ ਉਤਰਦੀਆਂ, ਜਾਂ ਕੋਈ ਬੇਰੋਜ਼ਗਾਰੀ ਦਾ ਮੁੱਦਾ ਹੁੰਦਾ ਕਈ ਵਾਰੀ, ਜਾਂ ਕੋਈ ਵੀ ਮੇਰੀ ਸੋਚ ਹੈ, ਉਹਨੂੰ ਲੱਗਦਾ ਯਾਰ ਕਿਉਂਕਿ ਸਾਡਾ ਸਮਾਜ ਪਿਛਲੇ 70 ਸਾਲ ਤੋਂ ਇਦਾਂ ਦਾ ਬਣ ਗਿਆ ਕਿ ਜਿਹੜਾ ਪੋਲੀਟੀਸ਼ੀਅਨ ਬਣ ਜਾਂਦਾ ਨਾ, ਉਹ ਲਾਰਜਰ ਦੈਨ ਲਾਈਫ ਬਣ ਜਾਂਦਾ, ਉਹਦਾ ਰੁਤਬਾ ਇੰਨਾ ਵੱਡਾ ਬਣ ਜਾਂਦਾ, ਅਮੀਰ, ਪੈਸਾ ਉਹਦੇ ਕੋਲ ਇੰਨਾ ਜ਼ਿਆਦਾ ਆ ਜਾਂਦਾ, ਅਗਲਾ ਕਹਿੰਦਾ ਯਾਰ ਮੈਂ ਤਾਂ ਕੰਮ ਕਰਦਾ ਤੇ ਮੇਰੇ ਪੱਲੇ ਤਾਂ ਕੁਝ ਪੈਂਦਾ ਨਹੀਂ। ਇਹ ਕੋਈ ਮਤਲਬ ਕਈ ਕਈ ਪੋਲੀਟੀਸ਼ੀਅਨ ਇਦਾਂ ਦੇ ਹੁੰਦੇ, ਸਾਰੇ ਨਹੀਂ ਮੈਂ ਕਹਿੰਦਾ ਪਿਆ, ਜਿਨ੍ਹਾਂ ਦਾ ਧੰਦਾ ਕੋਈ ਨਹੀਂ ਹੈਗਾ ਮਗਰ ਉਹਨਾਂ ਕੋਲ ਪੈਸਾ ਇੰਨਾ ਹੁੰਦਾ ਤੇ ਲੋਕੀ ਉਹ ਨੀਰਸ ਹੋ ਜਾਂਦੇ। ਲੋਕੀ ਕਹਿੰਦੇ ਯਾਰ ਕਿ ਆਪਾਂ ਵੋਟ ਪਾ ਕੇ ਆਪਣਾ ਕਿਉਂ ਟਾਈਮ ਖਰਾਬ ਕਰੀਏ, ਬਾਅਦ ਚ ਇਹਨਾਂ ਨੇ ਉਹੀ ਕਰਨਾ ਜੋ ਪਹਿਲਾਂ ਹੋ ਰਿਹਾ ਸੀਗਾ ਤੇ ਉਹਨੂੰ ਲੱਗਦਾ ਉਹਦੇ ਵਿੱਚ ਕਈ ਵਾਰੀ ਨਾ ਜਦੋਂ ਲੋਕਾਂ ਦੀ ਉਮੀਦਾਂ ਤੇ ਸਰਕਾਰਾਂ ਨਹੀਂ ਉਤਰਦੀਆਂ ਤੇ ਉਹਦੇ ਵਿੱਚ ਫਿਰ ਲੋਕ ਆਪਣੇ ਘਰਾਂ 'ਚ ਬਹਿੰਦੇ ਆ।
ਜਿਵੇਂ ਇਸ ਵਾਰ ਜੋੜ ਤੋੜ ਦੀ ਸਿਆਸਤ ਹੋਈ, ਲੀਡਰਾਂ ਨੇ ਪਾਰਟੀਆਂ ਬਦਲੀਆਂ, ਲੱਗਦਾ ਇਸ ਚੀਜ਼ ਦਾ ਵੀ ਇੰਪੈਕਟ ਪਊਗਾ?
ਇਸ ਚੀਜ਼ ਦਾ ਇੰਪੈਕਟ ਪਊਗਾ, ਮਗਰ ਮੈਂ ਕਹਿੰਦਾ ਪੈਣਾ ਨਹੀਂ ਚਾਹੀਦਾ। ਜਦੋਂ ਅਸੀਂ ਲੋਕਤੰਤਰ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਵੋਟ ਆਪਣੀ ਕਦੀ ਕਾਂਗਰਸ ਨੂੰ, ਕਦੀ ਆਮ ਆਦਮੀ ਪਾਰਟੀ ਨੂੰ ਪਾ ਸਕਦੇ ਹਾਂ, ਮੇਰੇ ਖਿਆਲ ਮੈਂ ਇਹਨਾਂ ਨੂੰ ਲੀਡਰਾਂ ਨੂੰ ਵੀ ਨਾ ਇਸ ਚੀਜ਼ ਦਾ ਲਾਭ ਦੇਣਾ ਚਾਹੁੰਦਾ ਕਿ ਉਹਨਾਂ ਦਾ ਵੀ ਸੋਚ ਹੈ ਕਿ ਅੱਜ ਮੈਂ ਪਾਰਟੀ ਬਦਲਣੀ ਹੈ, ਅਗਰ ਲੋਕਤੰਤਰ ਨੂੰ ਸਹੀ ਦੇਖਣਾ, ਕਿਉਂਕਿ ਜੇ ਅਸੀਂ ਇੱਕੇ ਪਾਰਟੀ ਦੇ ਮਗਰ ਲੱਗੇ ਫਿਰ ਗੁਲਾਮੀ ਹੋ ਗਈ। ਆਪਾਂ ਗੁਲਾਮੀ ਨਹੀਂ ਕਰਨੀ। ਗੁਲਾਮੀ ਆਪਾਂ 800 ਸਾਲ ਕਰ ਲਈ, ਜਾਂ ਤੋਂ ਪਹਿਲਾਂ ਰਾਜੇ ਮਹਾਰਾਜਿਆਂ ਦੀ ਗੁਲਾਮੀ ਕਰਦੀ ਜੇ ਸਾਨੂੰ ਕੋਈ ਅਧਿਕਾਰ ਨਹੀਂ ਸੀਗਾ। ਜਦੋਂ ਆਪਾਂ ਕਈ ਵਾਰੀ ਮੈਂ ਜਿਹੜੇ ਲੀਡਰ ਹੈ ਇਹਨਾਂ ਨੂੰ ਇਸ ਸੰਦੇਹ ਦਾ ਲਾਭ ਦੇ ਰਿਹਾ ਇਸ ਚੀਜ਼ ਦਾ ਵੀ ਕਿ ਅਗਰ ਇਹਨਾਂ ਨੇ ਸੋਚਿਆ ਕਿ ਪਾਰਟੀ ਬਦਲਣੀ ਹੈ ਤੇ ਇਹਨਾਂ ਜਿੱਦਾਂ ਮੈਨੂੰ ਅਧਿਕਾਰ ਹੈ ਮੈਂ ਕਦੀ ਕਾਂਗਰਸ ਨੂੰ ਵੋਟ ਪਾਣੀ ਹੈ ਜਾਂ ਕਦੀ ਬੀਜੇਪੀ ਨੂੰ ਪਾਣੀ ਹੈ ਜਾਂ ਆਮ ਆਦਮੀ ਪਾਰਟੀ ਨੂੰ ਪਾਣੀ ਹੈ ਜਾਂ ਨੋਟਾਂ ਨੂੰ ਪਾਣੀ ਹੈ, ਮੇਰੇ ਖਿਆਲ ਸਾਨੂੰ ਇਹਨਾਂ ਨੂੰ ਵੀ ਅਧਿਕਾਰ ਦੇ ਦੇਣਾ ਚਾਹੀਦਾ ਕਿ ਆਹ ਆਖਰ ਤਾਂ ਮਾਈ ਬਾਪ ਤਾਂ ਜਨਤਾ ਹੀ ਹੈ ਨਾ, ਨਾ ਪਾਉਣ ਵੋਟ ਜਿਹਨੂੰ ਨਹੀਂ ਪਸੰਦ ਹੈ ਕੋਈ। ਮਤਲਬ ਕਿ ਜੇ ਅਸੀਂ ਕਈ ਵਾਰੀ ਮੈਂ ਕਈ ਵਾਰੀ ਲੋਕ ਕਹਿੰਦੇ ਜੀ ਇਹਨੇ ਆਪਣੀ ਪਾਰਟੀ ਛੱਡਤੀ ਫਲਾਨਾ, ਇਹਦਾ ਮਤਲਬ ਗੁਲਾਮੀ ਹੋ ਗਈ ਨਾ ਜੀ। ਜੇ ਆਪਾਂ ਗੁਲਾਮੀ ਨਹੀਂ ਕਰਨੀ, ਆਪਾਂ ਆਪਣੀ ਮਰਜ਼ੀ ਨਾਲ ਆਪਾਂ ਵੋਟਾਂ ਪਾਣੀਆਂ ਕਦੀ ਜਿਹਨੂੰ ਮਰਜ਼ੀ ਨਹੀਂ, ਜੇ ਆਪਾਂ ਉਹੀ ਵੋਟਾਂ ਪਰਮਾਨੈਂਟ ਪੈਣੀਆਂ ਫਿਰ ਇਲੈਕਸ਼ਨ ਕਾਹਦੇ? ਮਤਲਬ ਕਿ ਜੇ ਹਰ ਵਾਰੀ ਮੈਂ ਅਗਰ ਕਾਂਗਰਸ ਨੂੰ ਵੋਟ ਪਾਣੀ ਹੈ ਜਾਂ ਬੀਜੇਪੀ ਨੂੰ ਵੋਟ ਪਾਣੀ ਤੇ ਫਿਰ ਇਲੈਕਸ਼ਨ ਕਾਹਦੇ? ਫਿਰ ਆਟੋਮੈਟਿਕਲੀ ਆਟੋ ਸਟੈਂਪ ਹੋ ਗਈ ਤੇ ਚਲੋ ਜੀ ਸਰਕਾਰ ਦੁਬਾਰਾ ਫਿਰ ਬਣ ਗਈ। ਇਸ ਕਰਕੇ ਮੈਂ ਸੋਚਦਾ ਕਿ ਹੁਣ ਇਹਨਾਂ ਮੁੱਦਿਆਂ ਤੇ ਨਾ ਜਾਂਦੇ ਹੋਏ ਲੋਕਾਂ ਨੂੰ ਅਪੀਲ ਕਰਦਾ ਕਿ ਜਿੱਦਾਂ ਸਾਨੂੰ ਅਧਿਕਾਰ ਹੈਗਾ ਪਾਰਟੀ ਬਦਲ ਕੇ ਪਾਰਟੀ ਤੋਂ ਉੱਪਰ ਜਾ ਕੇ ਵੋਟ ਪਾਉਣ ਦਾ, ਲੋਕਤੰਤਰ ਦਾ ਮਤਲਬ ਹੀ ਇਹ ਹੈ ਕਿ ਆਪਣੇ ਜਿੱਦਾਂ ਤੁਹਾਡਾ ਦਿਲ ਕਰਦਾ ਉਹਦੇ ਹਿਸਾਬ ਨਾਲ ਸਰਕਾਰ ਚੁਣੀ ਜਾਵੇ ਔਰ ਮੁੱਦਿਆਂ ਦੇ ਉੱਪਰ ਸਰਕਾਰ ਚੁਣੀ ਜਾਵੇ। ਆਪਾਂ ਗੁਲਾਮੀ ਤਾਂ ਕਰਨੀ ਨਹੀਂ ਕੋਈ। ਜੇ ਗੁਲਾਮੀ ਕਰਨੀ ਫਿਰ ਇਲੈਕਸ਼ਨ ਕਾਹਨੂੰ ਕਰਾਣੇ, ਡਰਾਮਾ ਕਾਹਦਾ ਫਿਰ? ਤੇ ਇਲੈਕਸ਼ਨ ਕਰਨੇ ਆ। ਮੈਂ ਸਾਰੇ ਆਪਣੇ ਯੂਥ ਨੂੰ ਜਿਨ੍ਹਾਂ ਦੀ ਪਹਿਲੀ ਵਾਰੀ ਵੋਟ ਬਣੀ ਹੈ, ਇੰਥੂਸੀਆਜ਼ਮ ਉਹਨਾਂ ਦਾ ਹਾਲੇ ਘੱਟ ਨਜ਼ਰ ਆ ਰਿਹਾ, ਉਹ ਘਰੋਂ ਨਿਕਲਣ, ਜਾ ਕੇ ਵੋਟ ਪਾਉਣ, ਆਪਣੀ ਸਰਕਾਰ ਬਣਾਉਣ। ਜਿਹਨੂੰ ਦਿਲ ਕਰਦਾ ਸਰਕਾਰ ਬਣੇ ਨਾ ਉਹਨੂੰ ਵੋਟ ਪਾਉਣ, ਭਾਵੇਂ ਨੋਟਾਂ ਨੂੰ ਪਾਉਣ। ਯਾਰ ਘਰੋਂ ਬਾਹਰ ਜਾ ਕੇ ਜਲੰਧਰ ਵਾਲੇ, ਪੰਜਾਬ ਵਾਲੇ ਦੱਸ ਦੇਣ ਪੂਰੇ ਹਿੰਦੁਸਤਾਨ ਨੂੰ ਕਿ ਆਪਾਂ ਪੰਜਾਬੀ ਹਰ ਕੰਮ 'ਚ ਅੱਗੇ ਆ ਤੇ ਵੋਟ ਪਾਉਣ 'ਚ ਵੀ ਅੱਗੇ ਆ। ਲੋਕਤੰਤਰ ਦੇ ਜਿਹੜਾ ਤਿਉਹਾਰ ਹੈ ਇਹ ਮਨਾਉਣ 'ਚ ਵੀ ਨੰਬਰ 1 ਹੈ।
ਇਸ ਵਾਰ ਪ੍ਰਸ਼ਾਸਨ ਦੇ ਵੱਲੋਂ ਵੀ ਕਾਫੀ ਪ੍ਰਬੰਧ ਕੀਤੇ ਗਏ, ਮੂਵੀ ਟਿਕਟ ਦਿੱਤੀਆਂ ਗਈਆਂ ਜਿਹੜੇ ਨਵੇਂ ਵੋਟਰ ਹੈਗੇ ਸੀਗੇ, ਜਾਂ ਬਹੁਤ ਸਾਰੀ ਜਗ੍ਹਾ ਦੇ ਉੱਪਰ ਡਿਸਕਾਊਂਟ ਦਿੱਤਾ ਗਿਆ ਵੱਧ ਤੋਂ ਵੱਧ ਵੋਟਾਂ ਪੋਲ ਕਰਨ। ਤੁਸੀਂ ਵੋਟ ਪਾ ਕੇ ਆਏ ਹੋ, ਉਤਸ਼ਾਹ ਨਜ਼ਰ ਆਇਆ ਲੋਕਾਂ 'ਚ ਪਹਿਲਾਂ ਨਾਲੋਂ ਕੁਝ ਹੈ?
ਦੇਖੋ, ਕਈਆਂ ਲੋਕਾਂ 'ਚ ਬਹੁਤ ਉਤਸ਼ਾਹ ਹੈ, ਜਿਹੜੇ ਯੰਗ ਵੋਟਰਸ ਹੈਗੇ ਉਹਨਾਂ 'ਚ ਬੜਾ ਉਤਸ਼ਾਹ ਹੈਗਾ। ਬਹੁਤ ਜ਼ਿਆਦਾ ਯੰਗ ਵੋਟਰ ਮੈਨੂੰ ਮਿਲੇ ਕਿ ਜਿਹੜੇ ਸਵੇਰੇ ਸਵੇਰੇ ਪਹਿਲੇ ਪਹਿਲੇ ਹੀ ਵੋਟ ਪਾਏ, ਉਤਸ਼ਾਹ ਹੈਗਾ। ਹੋਟਲ ਵਾਲੇ ਕਰ ਰਹੇ ਆ, ਪ੍ਰਾਈਵੇਟ ਆਰਗੇਨਾਈਜੇਸ਼ਨਾਂ ਵਾਲੇ ਕਰ ਰਹੇ ਆ, ਬਹੁਤ ਹੋਟਲਾਂ ਦੇ ਮੈਸੇਜ ਆ ਰਹੇ ਕਿ ਤੁਸੀਂ ਵੋਟ ਪਾਓ, ਆਪਣੀ ਵੋਟ ਦਾ ਨਿਸ਼ਾਨ ਦਿਖਾਓ, 25% ਡਿਸਕਾਊਂਟ ਲਓ। ਮਤਲਬ ਬਹੁਤ ਜ਼ਿਆਦਾ ਇਦਾਂ ਹੋ ਰਿਹਾ, ਇਹ ਉਤਸ਼ਾਹ ਹੋ ਰਿਹਾ। ਦੇਖੋ, ਜਾਗ੍ਰਿਤੀ ਤੇ ਦੇਸ਼ 'ਚ ਆ ਰਹੀ ਹੈ, ਮਗਰ ਧਰਾਤਲ ਤੇ ਕਈ ਵਾਰੀ ਨਾ ਦੇਖਦੇ ਨਜ਼ਰ ਨਹੀਂ ਆ ਰਹੀ। ਜਿੱਦਾਂ ਆਪਾਂ ਦੇਸ਼ ਦੇ ਬਾਕੀ ਹਿੱਸਿਆਂ 'ਚ ਦੇਖਿਆ ਕਿ ਵੋਟ ਕਿਤੇ 60% ਹੈ, ਕਿਤੇ 53% ਹੈ, ਮਤਲਬ ਕਿ ਵੋਟ ਜਿਹੜੀ ਨਾ, ਮਤਲਬ ਕਿ ਇਹਦਾ ਮਤਲਬ ਹੈ ਕਿ ਅਸੀਂ ਪੁਆਇੰਟਾਂ ਦੇ ਪਾਸ ਹੋ ਰਹੇ ਹਾਂ। ਆਪਾਂ ਜਦੋਂ ਮੈਰਿਟ ਲਿਸਟ ਕਰਨੇ, ਫਸਟ ਡਿਵੀਜ਼ਨਰ ਕਰਨੇ ਆ, ਇਹਦਾ ਮਤਲਬ ਅਗਰ 60% ਵੋਟ ਨਹੀਂ ਪੈ ਰਹੀ ਤੇ ਸਰਕਾਰਾਂ ਜਿਹੜੀਆਂ ਸਾਡੀਆਂ ਬਣ ਰਹੀਆਂ, ਇਹਦਾ ਮਤਲਬ ਹੈ ਕਿ ਪੁਆਇੰਟਾਂ ਤੇ ਬਣ ਰਹੀ ਹੈ। ਮਤਲਬ ਕਿ ਪਬਲਿਕ ਨੇ ਤਾਂ ਵੋਟ ਹੀ ਨਾ ਪਾਈ।
ਫਿਰ ਅਸੀਂ ਗੱਲਾਂ ਕਰਦੇ ਹਾਂ ਘਰ ਬੈਠੇ ਜੀ, ਇਹ ਆ ਫਲਾਨੀ ਸਰਕਾਰ ਬਣ ਗਈ ਜਾਂ ਮੇਰੀ ਸਰਕਾਰ ਨਹੀਂ ਬਣੀ ਜਾਂ ਇੰਨੀਆਂ ਵੋਟਾਂ ਨਹੀਂ ਪਈਆਂ। ਮਤਲਬ ਇਦਾਂ ਹੁੰਦਾ ਨਾ, ਜਦ ਇਹ ਵੋਟ ਦਾ ਅਧਿਕਾਰ ਜਿਹੜਾ ਸਾਨੂੰ ਸੰਵਿਧਾਨ ਦੇ ਨਿਰਮਾਤਾਵਾਂ ਨੇ ਸਾਨੂੰ 1947 ਤੋਂ ਬਾਅਦ ਜਦ ਸਾਡਾ ਦੇਸ਼ ਆਜ਼ਾਦ ਹੋਇਆ, 1952 ਸਾਡਾ ਸੰਵਿਧਾਨ ਬਣਿਆ, ਇਹ ਤੋਂ ਵੱਡਾ ਹੱਕ ਗਰੀਬ ਆਦਮੀ ਨੂੰ, ਆਮ ਆਦਮੀ ਨੂੰ ਨਹੀਂ ਮਿਲ ਸਕਦਾ ਕਿਤੇ। ਅੰਗਰੇਜ਼ਾਂ ਨੇ ਵੀ ਅਮਰੀਕਾ 'ਚ ਵੀ 1966 ਦੇ ਵਿੱਚ ਆਪਣਾ ਬਲੈਕ ਨੂੰ ਅਧਿਕਾਰ ਦਿੱਤਾ ਗਿਆ 66 ਤੋਂ ਬਾਅਦ ਕਿ ਵੋਟ ਕਿੱਦਾਂ ਪਾਣੀ ਹੈ। ਸਾਡੇ ਦੇਸ਼ ਨੇ 1952 'ਚ ਦਿੱਤਾ ਸੀ। ਅਸੀਂ ਲੀਡਰ ਹੈ, ਦੇਸ਼ ਸਾਡਾ ਲੀਡਰ ਹੈ ਔਰ ਪੰਜਾਬ ਆਪਣੇ ਦੇਸ਼ ਦਾ ਨੇਤਾ ਹੈ ਹਰ ਪਾਸਿਓਂ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਪੰਜਾਬ ਨੂੰ ਮੌਕਾ ਪੂਰੇ ਦੇਸ਼ ਨੂੰ ਦੱਸਣ ਦਾ, ਅਸੀਂ ਕਿਸੇ ਪਾਸੇ ਪਿੱਛੇ ਨਹੀਂ, ਨਾ ਆਪਾਂ ਅਨਾਜ ਦੇ ਪਿੱਛੋਂ ਪਿੱਛੇ ਆ, ਨਾ ਆਪਣੇ ਅਧਿਕਾਰਾਂ ਲੈਣ 'ਚ ਪਿੱਛੇ ਆ ਤੇ ਨਾ ਵੋਟ ਪਾਉਣ 'ਚ ਪਿੱਛੇ ਆ। ਪੰਜਾਬੀਓ ਜਾਗੋ ਔਰ ਜਾ ਕੇ ਵੋਟ ਪਾ ਕੇ ਆਓ, ਘਰ ਬੈਠ ਕੇ ਆਰਾਮ ਨਾ ਕਰੋ। ਸਰਕਾਰਾਂ ਨੇ ਛੁੱਟੀਆਂ ਦਿੱਤੀਆਂ, ਮਤਦਾਨ ਇੱਕ ਦਾਨ ਹੈ, ਕੋਈ ਵੀ ਦਾਨ ਕਰਦੇ ਆ, ਗਾਂ ਦਾਨ ਕਰਦੇ ਆ, ਪੱਠੇ ਦਾਨ ਕਰਦੇ ਆ ਜਾਂ ਕੋਈ ਵੀ ਦਾਨ ਕਰਦੇ ਆ, ਕੰਨਿਆ ਦਾਨ ਕਰਦੇ ਆ, ਕੁਝ ਵੀ ਕਰਦੇ ਆ, ਉਹ 'ਚ ਪੈਸੇ ਲੱਗਦੇ ਆ। ਇਹਦੇ 'ਚ ਪੈਸਾ ਆਪਣਾ ਕੋਈ ਨਹੀਂ ਲੱਗਣਾ, ਸਿਰਫ ਮਤ ਜਾ ਕੇ ਵੋਟ ਪਾ ਕੇ ਆਣੀ ਹੈ ਤੇ ਜਾ ਕੇ ਇੰਜੋਏ ਕਰੋ, ਜੋ ਮਰਜ਼ੀ ਕਰੋ, ਜਿੰਨੀ ਜਲਦੀ। ਅੱਜ ਦੇਖੋ, ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ, ਬਹੁਤ ਲੰਬੀਆਂ ਲਾਈਨਾਂ ਲੱਗਦੀਆਂ ਸੀ, ਮਤਲਬ ਕਿ ਜਿਹੜੀ ਪੋਲਿੰਗ ਬੂਥ ਹੁੰਦੇ ਸੀ ਬਹੁਤ ਥੋੜੇ ਹੁੰਦੇ ਸੀ। ਹੁਣ ਕੀ ਹੈ ਕਿ ਪੋਲਿੰਗ ਬੂਥ ਜਗ੍ਹਾ ਜਗ੍ਹਾ ਬਣ ਗਏ। ਇਲੈਕਸ਼ਨ ਕਮਿਸ਼ਨ ਦੇਖੋ ਬਹੁਤ ਅੱਛਾ ਕੰਮ ਕਰ ਰਿਹਾ। ਹੁਣ ਭੀੜ ਵਾਲਾ ਕੰਮ ਵੀ ਹੈ ਨਹੀਂ। ਜਾਓ, ਵੋਟ ਪਾ ਕੇ 5 ਮਿੰਟਾਂ 'ਚ ਘਰ ਨੂੰ ਆਓ। ਮੈਂ ਜਾ ਕੇ ਦੇਖਿਆ ਖਾਲੀ ਵਾਲਾ ਮਾਹੌਲ, ਜਗ੍ਹਾ ਜਗ੍ਹਾ ਤੇ ਪੋਲਿੰਗ ਬੂਥ ਬਣੇ। ਸੋ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਵੋਟ ਜ਼ਰੂਰ ਪਾਉਣ।
ਠੀਕ ਹੈ।
ਤਦੀ ਆਪਣੇ ਦੇਸ਼ ਦਾ, ਆਪਾਂ ਦੇਸ਼ ਦੀ ਨਵੀਂ ਸਰਕਾਰ ਜਿਹੜੀ ਵੀ ਬਣਦੀ ਹੈ ਬਣਾ ਸਕਦੇ ਹਾਂ। ਜਿਹਨੂੰ ਮਰਜ਼ੀ ਪਾਓ, ਆਪਣੇ ਦਿਲ ਨੂੰ ਸੋਚ ਕੇ ਪਾਓ ਕਿ ਇਹਨੇ ਸਾਡੇ ਕੰਮ ਆਣਾ, ਇਹ ਸਰਕਾਰ ਸਾਡੀ ਬਣਨੀ ਹੈ, ਉਹਨੂੰ ਵੋਟ ਪਾ ਕੇ ਆਉਣ ਤੇ ਦੇਸ਼ ਨੂੰ ਆਪਣਾ ਦਸੀਏ, ਪੰਜਾਬੀ ਦੱਸਣ ਕਿ ਅਸੀਂ ਦੇਸ਼ ਲਈ ਕਿੰਨਾ ਵੱਡਾ ਹਰ ਪਾਸਿਓਂ ਅੱਗੇ ਹਾਂ ਤੇ ਵੋਟਾਂ ਪਾਉਣ 'ਚ ਵੀ ਅੱਗੇ ਹਾਂ।
ਠੀਕ ਹੈ ਰਮਨ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਬੜੀ ਵਧੀਆ ਜਾਣਕਾਰੀ ਦਿੱਤੀ ਗਈ ਹੈ ਕਿਉਂਕਿ ਇੱਕ ਅਧਿਕਾਰ ਜਿਹੜਾ ਆਮ ਲੋਕਾਂ ਨੂੰ ਮਿਲਿਆ ਹੋਇਆ, 5 ਸਾਲ ਬਾਅਦ ਤੁਹਾਨੂੰ ਇਹ ਮੌਕਾ ਮਿਲਣਾ, ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ, ਤੁਹਾਡੇ ਕੋਲ ਮੌਕਾ ਹੈ, ਤੁਸੀਂ ਆਪਣਾ ਐਮਪੀ ਚੁਣ ਸਕਦੇ ਹੋ। ਇਸ ਕਰਕੇ ਘਰਾਂ ਤੋਂ ਬਾਹਰ ਨਿਕਲ ਕੇ ਜਾ ਕੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਕੇ ਆਓ। ਜਿਹੜਾ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਉਸ ਦੇ ਹੱਕ ਦੇ ਵਿੱਚ ਆਪਣਾ ਵੋਟ ਦਾ ਦਾਨ ਕਰੋ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।